ਗੁਰੂ ਨਾਨਕ ਸਾਹਿਬ ਜੀ ਨੇ ਇਸ ਸੰਸਾਰ ਨੂੰ ਅਨਮੋਲ ਸੁਨੇਹਾ ਦਿੱਤਾ: ਪਿਆਰ, ਸੱਚਾਈ, ਬਰਾਬਰੀ ਅਤੇ ਸੇਵਾ। ਉਹਨਾਂ ਆਪਣੀ ਜੋਤੀ ਨਾਲ ਅੰਧਕਾਰ ਦੂਰ ਕੀਤਾ ਤੇ ਸਾਨੂੰ ਸਿਖਾਇਆ ਕਿ ਸੱਚਾਈ ਅਤੇ ਇਨਸਾਨੀਅਤ ਸਾਡੀ ਜ਼ਿੰਦਗੀ ਦੀ ਰੌਸ਼ਨੀ ਬਣਨੀ ਚਾਹੀਦੀ ਹੈ। ਗੁਰੂ ਨਾਨਕ ਜੀ ਨੇ ਕਿਹਾ, "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।" ਇਸ ਦਾ ਅਰਥ ਹੈ ਕਿ ਨਾਮ ਦਾ ਉਚਾਰਨ ਕਰਕੇ ਤੇ ਪ੍ਰਭੂ ਦੀ ਇੱਛਾ ਅਨੁਸਾਰ ਸਭ ਦੀ ਭਲਾਈ ਲਈ ਜ਼ਿੰਦਗੀ ਜਿਊਣੀ ਚਾਹੀਦੀ ਹੈ। ਗੁਰੂ ਸਾਹਿਬ ਜੀ ਦੀ ਜੋਤੀ ਜੋਤ ਹੋਣ ਦੀ ਘੜੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸੱਚਾਈ ਦੀ ਰੌਸ਼ਨੀ ਹਮੇਸ਼ਾ ਕਾਲਪਨਿਕ ਨਹੀਂ ਰਹਿ ਸਕਦੀ। ਇਹ ਜੋਤ ਅੰਦਰੋਂ ਚਮਕਣੀ ਚਾਹੀਦੀ ਹੈ। ਅਸੀਂ ਆਪਣੇ ਮਨ, ਬਚਨ ਅਤੇ ਕਰਮ ਨਾਲ ਇਸ ਜੋਤ ਨੂੰ ਅੱਗੇ ਵਧਾਉਣਾ ਹੈ। ਗੁਰੂ ਨਾਨਕ ਜੀ ਨੇ ਸਾਡੀ ਜ਼ਿੰਦਗੀ ਲਈ ਤਿੰਨ ਮਹਾਨ ਸੂਤਰ ਦਿੱਤੇ ਹਨ। ਨਾਮ ਜਪੋ, ਪਰਮਾਤਮਾ ਦਾ ਨਾਮ ਜਪੋ। ਕਿਰਤ ਕਰੋ, ਸੱਚੀ ਮਿਹਨਤ ਨਾਲ ਰੋਜ਼ੀ ਰੋਟੀ ਕਮਾਓ। ਵੰਡ ਛਕੋ, ਜੋ ਕੁਝ ਵੀ ਤੁਹਾਡੇ ਕੋਲ ਹੈ ਉਹ ਦੂਜਿਆਂ ਨਾਲ ਸਾਂਝਾ ਕਰੋ। ਅਸੀਂ ਅੱਜ ਇਹ ਵਚਨ ਲੈਂਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਾਂਗੇ। ਸਿਰਫ ਸ਼ਲੋਕਾਂ ਤੱਕ ਹੀ ਨਹੀਂ ਰੁਕਾਂਗੇ, ਸਗੋਂ ਆਪਣੇ ਕਰਮਾਂ ਰਾਹੀਂ ਦੁਨੀਆ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।